Jazzy B ਦੀ ਪੂਰੀ ਟੱਕਰ ਦੇ ਵਿੱਚ ਤੁਸੀਂ ਲਿਆ ਕੇ ਖੜਾ ਕਰਤਾ, ਉਹ ਕਿਵੇਂ ਉਹਨੂੰ ਲੱਭੋ?
ਵਾਹਿਗੁਰੂ ਨੂੰ ਵਾਹਿਗੁਰੂ ਨੂੰ ਮੈਂ ਨਹੀਂ ਕਿਸੇ ਨਹੀਂ ਕਰਦਾ।
ਬਾਈ ਨਹੀਂ, ਇਹ ਉਹਦਾ ਬੀ ਰੱਖਿਆ ਸੀ, ਤੁਸੀਂ ਏ ਰੱਖਤਾ।
ਨਹੀਂ, ਉਹਦਾ ਉਹਦਾ ਸਰਨੇਮ ਇਹ ਤੇ ਔਜਲਾ ਆ। ਮੇਰੇ ਆਰਟਿਸਟ ਦਾ ਕੈਚੀ ਨਾਮ ਹੋਵੇ ਕੁਛ, ਹਨਾ?
ਹੂੰ, ਠੀਕ ਹੈ।
ਉਹ ਉਹ ਜਾਣ ਬੁੱਝ ਕੇ ਇਹ ਨਹੀਂ ਲਾਇਆ ਗਿਆ ਸੀ, ਉਹਦਾ ਨਾਂ ਸਰਨੇਮ ਔਜਲਾ।
ਤੁਸੀਂ Banny A ਦੀ ਵੀ ਗੱਲ ਕਰੀ ਹੈ ਨਾ, ਤੇ Banny A ਉਸ ਟਾਈਮ Jazzy B ਦੀ ਪੂਰੀ ਟੱਕਰ ਦੇ ਵਿੱਚ ਤੁਸੀਂ ਲਿਆ ਕੇ ਖੜਾ ਕਰਤਾ, ਉਹ ਕਿਵੇਂ ਉਹਨੂੰ ਲੱਭੋ?
ਜੀ। ਵਾਹਿਗੁਰੂ ਨੂੰ ਵਾਹਿਗੁਰੂ ਨੂੰ ਮੈਂ ਨਹੀਂ ਕਿਸੇ ਨਹੀਂ ਖੜਾ ਕੀਤਾ, ਪਰਮਾਤਮਾ ਜੀ।
ਉਹ ਉਹ ਕਿਵੇਂ ਕਿਵੇਂ ਲੱਭ ਕੇ ਲਿਆਂਦਾ ਮੁੰਡਾ, ਵੀ ਉਹਨੂੰ ਸਿਖਾ ਕੇ ਲਿਆਂਦਾ? ਜਿਵੇਂ ਕਈ ਵਾਰੀ ਨਾ ਘਰ ਦੇ ਸਿਖਾ ਦਿੰਦੇ ਆ ਜਵਾਕ ਨੂੰ, ਜਾਂ ਜਿਵੇਂ ਉਹ ਕਹਿੰਦਾ ਵੀ ਕੁੜੀਆਂ ਨਹੀਂ ਕਹਿੰਦੀਆਂ ਵੀ ਜਿਹੜੀ ਨੂੰਹ ਆ ਇਹਨੂੰ ਇਹਦੀ ਮਾਂ ਸਿਖਾਉਂਦੀ ਆ, ਫਿਰ ਤੁਸੀਂ ਉਹ ਕਿਵੇਂ ਸਿਖਾ ਕੇ ਉਹ ਭਰ ਕੇ ਲਿਆਂਦਾ ਰਫਲ ਉਹਦੇ ਨਾਲ ਵੀ?
ਨਹੀਂ, ਸਿਖਾ ਕੇ ਨਹੀਂ, ਇੱਕ ਬੰਦਾ ਨਾ ਕਿਸੇ ਤੋਂ ਮਤਲਬ ਪ੍ਰਭਾਵਿਤ ਹੋਇਆ ਹੁੰਦਾ ਬੰਦਾ, ਮਤਲਬ ਕਿਸੇ ਤੋਂ ਯਾਰ ਮੈਂ ਵੀ ਉਹਦੇ ਵਰਗਾ ਬਣਨਾ ਚਾਹੁੰਦਾ ਹੈ ਨਾ।
ਠੀਕ ਹੈ। ਹੂੰ
ਨਹੀਂ, Jazzy ਬਹੁਤ ਬਿਗ ਨਾਮ ਆ, ਦੇਖੋ ਉਹਦਾ ਮੁਕਾਬਲਾ ਕਰਨਾ ਕੋਈ ਛੋਟੀ ਮੋਟੀ ਗੱਲ ਨਹੀਂ ਹੈ।
ਹੂੰ ਹੂੰ
ਕਿੰਨੇ ਸਾਲਾਂ ਤੋਂ ਬਾਈ ਮਾਰਕੀਟ 'ਚ ਆ।
ਨਹੀਂ, ਫਿਰ ਤੁਸੀਂ ਬੈਨੀ ਬੈਨੀ ਇਹ ਉਹਦਾ ਬੀ ਰੱਖਿਆ ਸੀ, ਤੁਸੀਂ ਏ ਰੱਖਤਾ।
ਨਹੀਂ, ਉਹਦਾ ਉਹਦਾ ਸਰਨੇਮ ਇਹ ਤੇ ਔਜਲਾ ਆ, ਉਹ ਰੱਖਿਆ ਨਹੀਂ ਸੀ।
ਅੱਛਾ, ਠੀਕ ਠੀਕ ਹੈ।
ਉਹਨਾਂ ਦਾ ਬਚਿੱਤਰ ਸਿੰਘ ਔਜਲਾ ਉਹਦਾ ਰੀਅਲ ਨੇਮ। ਉਹ ਤਾਂ ਸ਼ਾਰਟ, ਚਲੋ ਹਰ ਬੰਦਾ ਸੋਚਦਾ ਵੀ ਮੇਰੇ ਆਰਟਿਸਟ ਦਾ ਕੈਚੀ ਨਾਮ ਹੋਵੇ ਕੁਛ, ਹਨਾ?
ਹੂੰ, ਠੀਕ ਹੈ।
ਉਹ ਉਹ ਜਾਣ ਬੁੱਝ ਕੇ ਇਹ ਨਹੀਂ ਲਾਇਆ ਗਿਆ ਸੀ, ਉਹਦਾ ਨਾਂ ਸਰਨੇਮ ਔਜਲਾ।
ਨਹੀਂ, ਪਰ ਲੋਕਾਂ ਨੂੰ ਲੱਗਿਆ ਨਾ ਵੀ ਉਹ Jazzy ਉਹ ਬੀ ਸੀ, ਇਹ ਏ ਰੱਖ ਲਿਆ।
ਨਹੀਂ, ਉਹਨਾਂ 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 ਦਾ ਜਸਵਿੰਦਰ ਸਿੰਘ ਬੈਂਸ ਆ, ਉਹਨਾਂ ਦਾ ਬੈਂਸ ਆ ਨਾ, ਇਹਨਾਂ ਦਾ ਉਹ ਤਾਂ ਔਜਲਾ ਸਰਨੇਮ ਆ, ਉਹ ਤਾਂ ਇਹ ਸੀ, ਉਹ ਜਾਣ ਬੁੱਝ ਕੇ ਨਹੀਂ ਲਾਇਆ ਗਿਆ ਸੀ।
ਹਾਂ ਹਾਂ, ਉਹ ਮੈਂ ਠੀਕ ਹੈ। ਨਹੀਂ, ਫਿਰ ਉਹ ਕੱਪੜੇ ਕੁੱਪੜੇ ਸਾਰਾ ਕੁਝ ਉਵੇਂ ਪਵਾਤਾ।
ਮੈਂ ਤੁਹਾਨੂੰ ਦੱਸਿਆ ਵੀ ਜਿਵੇਂ ਹੁਣ ਕੋਈ ਬੰਦਾ ਪ੍ਰਭਾਵਿਤ ਹੁੰਦਾ ਵੀ ਕਿਸੇ ਬੰਦੇ ਤੋਂ, ਯਾਰ ਮੈਂ ਇੱਦਾਂ ਦਾ ਬਣਾ ਜਾਂ ਉੱਦਾਂ ਦਾ ਮੈਂ ਗਾਵਾਂ, ਹਨਾ?
ਹੂੰ ਹੂੰ ਹੂੰ
ਅਤੇ ਉਹ ਇਕੱਠੇ ਵੀ ਰਹੇ ਕਾਫੀ ਟਾਈਮ ਪਹਿਲਾਂ, ਇਕੱਠੇ ਰਹੇ ਪਹਿਲਾਂ, ਇਹ ਨਹੀਂ ਮਤਲਬ ਜਿੱਦਬਾਜ਼ੀ ਕੋਈ, ਇਕੱਠੇ ਵੀ ਰਹੇ ਪਹਿਲਾਂ ਸਾਰੇ ਜਣੇ ਉਹ ਇੱਕ ਗਰੁੱਪ ਦੇ ਵਿੱਚ।
ਅੱਛਾ, ਇਕੱਠੇ ਰਹੇ। ਠੀਕ ਹੈ।
ਅਸੀਂ ਚਲੋ ਅਸੀਂ ਵਿੱਚ ਜੁੜੇ, ਚਲੋ ਜੋ ਸਾਨੂੰ ਲੱਗਿਆ ਵੀ ਇੱਦਾਂ ਇੱਦਾਂ ਹੋਣਾ ਚਾਹੀਦਾ ਆ, ਉਹ ਅਸੀਂ ਜਿੰਨਾ ਕਰ ਸਕਦੇ ਸੀ ਸਲਾਹ ਮਸ਼ਵਰਾ ਕਰਕੇ ਅਸੀਂ ਉਹ।
ਹੂੰ ਹੂੰ
ਤੁਸੀਂ ਇਹ ਦੇਖੋ ਵੀ ਕਦ ਦੀਆਂ ਗੱਲਾਂ, ਉਹ ਪੰਜ ਛੇ ਦੀਆਂ ਐਲਬਮ ਆਈਆਂ, ਅਸੀਂ ਅੱਜ ਵੀ ਭਰਾਵਾਂ ਵਾਂਗ ਵਰਤਦੇ ਹਾਂ।
ਹੂੰ ਠੀਕ ਹੈ।
ਮੈਂ ਨਹੀਂ ਕਹਿੰਦਾ ਸਾਰੇ ਸਿੰਗਰ ਹੀ ਗਲਤ ਹੈ ਯਾਰ, ਵੀ ਅੱਖਾਂ ਮੀਟ ਕੇ ਕਿਤੇ ਯਕੀਨ ਨਾ ਕਰੋ, ਕਰ ਲਓ, ਕੋਈ ਗੱਲ ਨਹੀਂ, ਚੱਲੀ ਜਾਣਾ।
ਹੂੰ ਹੂੰ ਹੂੰ
ਆਪਾਂ ਕੋਈ ਫਸਲ ਬੀਜਦੇ ਹਾਂ ਯਾਰ, ਕਿਸਾਨ ਫੈਮਿਲੀ ਆ, ਪੰਜਾਬੀ ਆ, ਕੋਈ ਫਸਲ ਬੀਜਦੇ ਆ, ਕਣਕ ਬੀਜਦੇ ਆ, ਵਿੱਚ ਕੱਖ ਪੱਤ ਵੀ ਉੱਗ ਹੀ ਪੈਂਦਾ।
ਹੂੰ ਹੂੰ ਹੂੰ
ਕਣਕ ਬੀਜਣੀ ਥੋੜ੍ਹੀ ਛੱਡ ਦਿੰਦੇ ਆ, ਉਨੀ ਕੱਢ ਕੇ ਬਾਹਰ ਸੁੱਟ ਦਿਓ, ਕਣਕ ਤਾਂ ਰੱਖ ਹੀ ਲੈਣੀ ਆ।
ਨਹੀਂ, ਪਰ ਐ ਨਾ ਵਾਰੀ ਵਾਰੀ ਮੈਂ ਮੇਰਾ ਜਿਹੜਾ ਸੀਗਾ, ਪਰ ਤੁਸੀਂ ਮੈਨੂੰ ਉਹ ਥੋੜ੍ਹਾ ਜਿਹਾ ਦੱਸੋ ਵੀ ਫਿਰ ਬੈਨੀ ਇਹਦੇ ਗਾਣੇ ਸੀਗੇ ਜਿਵੇਂ, ਉਹ ਕਿਵੇਂ ਸਿਲੈਕਟ ਕਰੇ ਵੀ ਉਵੇਂ ਜਿਹਦੇ ਵੇਖ ਵੇਖ ਵੈਰੀਆਂ ਦੇ ਮੱਚਦੇ ਕਲੇਜੇ, ਜਿੱਥੋਂ ਲੰਘੀ ਦਾ ਸਲਾਮਾਂ ਹੁੰਦੀਆਂ ਨੇ।
ਜਿੱਦਾਂ ਅੱਜ ਕੱਲ੍ਹ ਹੁਣ ਉਸ ਟਾਈਮ ਥੋੜ੍ਹੇ ਚੱਕਵੇਂ ਗਾਣੇ ਥੋੜ੍ਹੇ ਲਿਮਟਿਡ ਸਿੰਗਰ ਹੀ ਗਾਉਂਦੇ ਸੀ, ਜਿੱਦਾਂ ਇਹ Jazzy ਬਾਈ ਅਤੇ ਜੈਲੀ ਜੈਲੀ ਦੇ ਥੋੜ੍ਹੇ ਚੱਕਵੇਂ ਆਏ ਸੀ, ਬੱਬੂ ਦੇ ਸੀਗੇ ਕੁਛ ਆਪਣੇ ਕਬਜ਼ਾ ਲੈਣਾ ਜੇ ਵੋ, ਥੋੜ੍ਹੇ ਸਿੰਗਰ ਹੀ ਸੀ।
ਹੂੰ ਹੂੰ ਜੈਲੀ, ਹਾਂ, ਬੱਬੂ ਬਾਈ ਦੇ ਉੱਥੋਂ, ਬੱਬੂ ਮਾਨਸਾ ਦੇ। ਹਾਂ।
ਮੰਨ ਲਓ ਜਾਣ ਬੁੱਝ ਕੇ ਨਹੀਂ ਕੁਛ ਵੀ ਕਿੱਦਾਂ ਕਰਨੇ ਲੋਕ, ਜਿੱਦਾਂ ਹੁਣ ਤੁਸੀਂ ਚਾ ਤੁਹਾਡਾ ਕੋਈ ਕੰਟੈਂਟ ਚੱਲ ਜਾਂਦਾ ਆ, ਫਿਰ ਤੁਹਾਨੂੰ ਲੋਕ ਅਪਰੋਚ ਕਰਨ ਲੱਗ ਜਾਂਦੇ ਆ, ਮੈਟਰ ਭੇਜਣ ਲੱਗ ਜਾਂਦੇ ਆ, ਜਾਂ ਉਹ ਬੈਨੀ ਵੀਰ ਆਪ ਹੀ ਲਿਖ ਲੈਂਦੇ ਸੀ ਉਹ ਕੁਛ ਮੈਟਰ ਲਿਖ ਕੇ ਉਹਨੇ, ਜਾਂ ਕਿਸੇ ਰਾਈਟਰ ਨੇ ਉਹਨੂੰ ਹਿੰਟ ਭੇਜ ਦਿੱਤਾ, ਉਹਨੇ ਬਣਾ ਲਿਆ, ਜਾਂ ਕਿਸੇ ਕੋਲ ਕਹਿ ਕੇ ਬਣਵਾ ਲਿਆ।
ਹੂੰ ਹੂੰ ਠੀਕ ਹੈ।
ਇੱਦਾਂ ਇੱਦਾਂ ਦੇ ਗਾਣੇ ਮਤਲਬ ਹੁੰਦਾ ਸੀ, ਉਹ ਵੀ ਵੇਰੀਏਸ਼ਨ ਹੋਣਾ ਚਾਹੀਦਾ ਟੇਪ ਦੇ ਵਿੱਚ, ਵੀ ਇੱਕ ਕੁੜੀ 'ਤੇ ਗਾਣਾ ਲੱਗਦਾ ਹੋਵੇ, ਸਿਫਤ ਵਾਲਾ ਹੋਵੇ, ਇੱਕ ਚੱਕਵਾਂ ਗਾਣਾ ਪਾ ਲਿਆ, ਇੱਕ ਕੋਈ ਮਤਲਬ ਵਰਾਇਟੀ ਟਾਈਪ ਜਦੋਂ ਪੂਰੀ ਐਲਬਮ ਆਉਂਦੀ ਸੀ।
ਹੂੰ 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 ਠੀਕ ਹੈ।
ਹੁਣ ਤਾਂ ਸੌਖਾ ਕੰਮ ਹੋ ਗਿਆ ਵੀ ਇੱਕ ਹੀ ਗਾਣਾ ਕਰਨਾ ਹੁੰਦਾ।
ਨਹੀਂ, ਪਰ ਇੱਕ ਚੀਜ਼ ਉਦੋਂ ਦੱਸੋ ਵੀ ਉਦੋਂ ਨਹੀਂ ਤੁਹਾਡੇ ਮਨ ਦੇ ਵਿੱਚ, ਜਿਵੇਂ ਅੱਜ ਕੱਲ੍ਹ ਅਸੀਂ ਕਲਾਕਾਰਾਂ ਨੂੰ ਦੇਖਦੇ ਹਾਂ ਵੀ ਰਿਪਲਾਈ ਕਰ ਦਿੰਦੇ ਨੇ, ਉਦੋਂ ਫਿਰ ਜੇ ਅੱਜ ਦੇ ਟਾਈਮ ਦੇ ਵਿੱਚ Jazzy B ਤੇ Banny A ਹੁੰਦੇ, ਹੁਣ ਜਿਵੇਂ ਪਿਛਲੇ ਕਲਾਕਾਰਾਂ ਦੀਆਂ ਟੱਕਰ ਰਹੀਆਂ, ਫਿਰ ਤਾਂ ਉਹ ਇੱਕ ਦੂਜੇ ਨੂੰ ਕਹਿਣਾ ਸੀ, ਉਹ ਕਹਿੰਦਾ ਹੈਗਾ, ਉਹ ਕਹਿੰਦਾ ਹਾਂ ਹੈਗੇ ਆ।
ਹੂੰ ਗੱਲਾਂ ਤਾਂ ਉਸ ਵੇਲੇ ਵੀ ਹੁੰਦੀਆਂ ਸੀ, ਮਤਲਬ ਜਦੋਂ ਸੋਸ਼ਲ ਮੀਡੀਆ ਐਕਟਿਵ ਇੰਨਾ ਨਹੀਂ ਜ਼ਿਆਦਾ ਸੀ ਉਸ ਵੇਲੇ, ਥੋੜ੍ਹਾ ਉਦੋਂ ਮਤਲਬ ਲੋਕ ਆਪ ਹੀ ਅੰਦਾਜ਼ਾ ਲਾ ਲੈਂਦੇ ਸੀ, ਕਈ ਲੋਕ ਲਾ ਵੀ ਲੈਂਦੇ ਆ ਵੀ ਗਾਣਾ ਵੈਸੇ ਵੀ ਕੱਢਿਆ ਹੋਵੇ।
ਹੂੰ ਹੂੰ।
ਅਤੇ ਹੁਣ ਮੈਂ ਕੋਈ ਗਾਣਾ ਕੱਢ ਦੇਵਾਂ, ਕਹਿੰਦਾ ਅੱਛਾ ਇਹਦੀ ਫਲਾਣੇ ਨਾਲ ਲੱਗਦੀ ਯਾਰ, ਇਹਨੂੰ ਲਈ ਕੱਢਿਆ ਹੁਣ।
ਠੀਕ ਹੈ।
ਉਹ ਲੋਕਾਂ ਦਾ ਇੱਕ ਆਪਣਾ ਮਨ ਦਾ ਆਪੇ ਆਪੇ ਸਵਾਲ ਆਪੇ ਜਵਾਬ, ਉਹ ਚੀਜ਼ਾਂ।
ਹੂੰ।
ਮਤਲਬ ਹੁਣ ਵੀ ਦੇਖੋ ਬਹੁਤ ਮਾਰਕੀਟ ਗਾਣੇ ਚੱਲਦੇ ਆ, ਲੋਕ ਆਪੇ ਵੀਡੀਓ ਬਣਾ ਕੇ ਲਾਉਂਦੇ ਕਿਸੇ ਦੀ ਫੋਟੋ ਲਾ ਕੇ, ਹੈ ਨਾ।
ਠੀਕ। ਹਾਂ ਬਿਲਕੁਲ।
ਉਹ 'ਚ ਕਲਾਕਾਰ ਨੂੰ ਪਤਾ ਵੀ ਨਹੀਂ ਹੁੰਦਾ ਕਿ ਮੇਰਾ ਗਾਣਾ ਕਿਹਨਾਂ ਕਿਹਨਾਂ ਕੀ ਹੋ ਰਿਹਾ ਆ, ਲੋਕ ਆਪੇ ਪਾਈ ਜਾਂਦੇ ਬਣਾ ਬਣਾ ਕੇ।
ਹੂੰ। ਨਹੀਂ, ਪਰ ਉਹ ਉਸ ਟਾਈਮ ਦੇ ਵਿੱਚ ਜਦੋਂ ਕਿਵੇਂ ਫਿਰ Banny A ਦੀ ਉਹ ਜਿਹੜੀ ਗੁੱਡੀ ਸੀ ਉਹ Jazzy B ਦੇ ਮੁਕਾਬਲੇ ਫਿਰ ਕਿਵੇਂ ਰਹੀ ਉਦੋਂ?
ਹੂੰ
ਕੰਪੈਰੀਜ਼ਨ ਤਾਂ ਕੁਛ ਰਿਹਾ ਹੁਣ
ਨਹੀਂ, ਠੀਕ ਸੀ ਕੰਮ ਉਹਨਾਂ ਦਾ ਵੀ ਚੱਲੀ ਜਾਂਦਾ, ਸਾਡਾ ਵੀ ਚੱਲੀ ਜਾਂਦਾ ਸੀ, ਠੀਕ ਸੀ ਉਸ ਵੇਲੇ ਮਤਲਬ।
ਨਹੀਂ? ਕਦੇ ਸਟੇਜਾਂ ਇਕੱਠੀਆਂ ਵੀ ਹੋਈਆਂ ਇੱਕ ਤੋਂ ਉਦਾਂ?
ਨਹੀਂ, ਇਕੱਠੀਆਂ ਨਹੀਂ ਕਦੇ ਹੋਈਆਂ, ਇੱਦਾਂ ਕਦੇ ਨਹੀਂ ਹੋਇਆ, ਇਕੱਠੀਆਂ ਕਦੇ ਨਹੀਂ ਹੋਈਆਂ, ਮਤਲਬ ਇੱਦਾਂ ਕਦੇ ਨਹੀਂ ਹੋਇਆ।
ਠੀਕ ਹੈ। ਨਹੀਂ, ਤੁਸੀਂ ਜ਼ਿਆਦਾ ਦੁਆਬੇ।
ਨਹੀਂ, ਉਹ ਤਾਂ ਬਾਅਦ ਮੈਂ ਤੁਹਾਨੂੰ ਦੱਸਦਾ ਵੀ ਉਹ ਬ- ਬਾਈ ਤਾਂ ਅੱਜ ਵੀ ਉਹਦੀ ਫੁੱਲ ਰਿਸਪੈਕਟ ਕਰਦੇ ਆ Jazzy ਉਹਨਾਂ ਦੀ।
ਹੂੰ।
ਉਹਨੇ ਘਰ ਹੁਣ ਵੀ ਆਪਣੇ ਫੋਟੋ ਲੱਗੀ ਸੀ ਉਹਨਾਂ ਦੀ, ਉਹਨੇ ਆਪਣਾ ਸਟੂਡੀਓ ਬਣਾਇਆ ਸੀ ਪਿੰਡ ਆਪਦੇ, ਉੱਥੇ ਫੋਟੋ ਲਾ ਕੇ ਲਿਖਿਆ ਸੀ ਸੋ ਕੋ ਵਿਸਰੇ ਜਿਨ ਸਭ ਕੁਛ ਦੀਆ।
ਠੀਕ ਹੈ।
ਮਤਲਬ ਚਾਹੇ ਉਹਨੂੰ ਦੇਖ ਕੇ ਗਾਉਣ ਲੱਗਿਆ ਬੰਦਾ ਉਹ।
ਠੀਕ।